ਸ਼ਰੇਆਮ ਗੁੰਡਾਗਰਦੀ, ਬਜ਼ੁਰਗ ਔ/ਰ/ਤ ਨੇ ਮੋਟਰਸਾਈਕਲ ਅੱਗੇ ਕਰਨ ਨੂੰ ਕਿਹਾ ਤਾਂ ਨੌਜਵਾਨ ਨੇ ਚਾਕੂ ਨਾਲ ਕਰਤਾ ਹਮਲਾ। ਗੁਰਦਾਸਪੁਰ ਦੇ ਮੁਹੱਲਾ ਗੀਤਾ ਭਵਨ ਰੋਡ ਤੇ ਸ਼ਰੇਆਮ ਗੁੰਡਾਗਰਦੀ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਅਨੁਸਾਰ ਮਾਮੂਲੀ ਜਿਹੀ ਗੱਲ ਨੂੰ ਲੈ ਕੇ ਇੱਕ ਨੌਜਵਾਨ ਵੱਲੋਂ ਚਾਕੂ ਨਾਲ ਵਾਰ ਕਰਕੇ ਇੱਕ ਹੋਰ ਨੌਜਵਾਨ ਨੂੰ ਗੰਭੀਰ ਜ਼ਖਮੀ ਕਰ ਦਿੱਤਾ ਗਿਆ। ਇਸੇ ਦੌਰਾਨ ਉਸ ਦਾ ਲੜਕਾ ਅਰੁਣ ਵੀ ਉੱਥੇ ਆ ਗਿਆ ਤਾਂ ਮਨੀ ਨਾਮ ਦਾ ਨੌਜਵਾਨ ਉਸ ਨਾਲ ਵੀ ਝਗੜਾ ਕਰਨ ਲੱਗ ਪਿਆ ਤੇ ਉਸ ਤੇ ਵੀ ਚਾਕੂ ਨਾਲ ਹਮਲਾ ਕਰ ਦਿੱਤਾ। ਅਰੁਣ ਕੁਮਾਰ ਨੂੰ ਗੁਰਦਾਸਪੁਰ ਦੇ ਸਿਵਲ ਹਸਪਤਾਲ ਲਿਜਾਇਆ ਗਿਆ, ਜਿੱਥੇ ਉਸ ਦਾ ਇਲਾਜ ਕੀਤਾ ਗਿਆ ਹੈ। ਪਰਿਵਾਰ ਨੇ ਕਿਹਾ ਕਿ ਦੋਸ਼ੀ ਮੈਨੀ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ ਅਤੇ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ। ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਮੇਰਾ ਨਾਮ ਕੋਮਲ ਹੈ।
ਅੱਛਾ, ਕੀ ਜਿਹਦੇ ਕਿਰਚਾ ਵੱਜੀ, ਕੌਣ ਆ ਉਹ?
ਇਹ ਮੇਰੇ ਹਸਬੈਂਡ ਆ।
ਕੀ ਨਾਮ ਉਹਨਾਂ ਦਾ?
ਅਰੁਣ ਕੁਮਾਰ।
ਕੀ ਗੱਲ ਕੀ ਹੋਈ ਜੇ?
ਗੱਲ ਕੁਛ ਨਹੀਂ ਹੈ ਵੀ ਆਪਣੇ ਘਰ ਆਉਂਦੇ ਪਏ ਸੀ ਤੇ ਇਹਨਾਂ ਨੇ ਬਸ ਉਹਨੇ ਮੁੰਡੇ ਨੂੰ, ਇਹ ਮੁੰਡਾ ਨਾ ਪਿੱਛੋਂ ਲੜਦਾ ਆਇਆ ਕਿਤੇ ਮਾਤਾ ਜੀ ਨਾਲ, ਤੇ ਇਹ ਬੋਲਦੇ ਪਏ ਸੀ ਕਿ ਹਾਂ ਵੀ ਕੌਣ ਆ ਤੂੰ? ਕਹਿੰਦੇ ਮੈਂ, ਕਹਿੰਦਾ ਤੂੰ ਕੌਣ ਆ? ਕਹਿੰਦਾ ਮੈਂ ਤੇ ਆਪਣੇ ਘਰ ਚੱਲਾਂ, ਮੇਰਾ ਤੇ ਇੱਥੇ ਘਰ ਆ। ਉਹਨੇ ਬਸ ਇੰਨੀ ਗੱਲ ਹੀ ਕਹੀ ਮੇਰੇ ਹਸਬੈਂਡ ਨੇ, ਤੇ ਬਸ ਉਹਨਾਂ ਨੇ ਇਹਨਾਂ ਇਹਨਾਂ ਨੇ ਨਾ ਬਾਅਦ ਚ ਉਹਨੇ ਨਾ ਨਾਲ ਹੀ ਕਹਿੰਦਾ ਤੂੰ ਬਦਮਾਸ਼ ਬਣਿਆ ਫਿਰਦਾ, ਮੇਰੇ ਹਸਬੈਂਡ ਨੂੰ ਕਹਿੰਦਾ। ਨਾਲ ਹੀ ਉਹਨੇ ਕਿਰਚ ਕੱਢ ਲਈ, ਕਿਰਚ ਕੱਢ ਕੇ ਉਹਨੇ ਨਾਲ ਹੀ ਮਾਰਨ ਦੀ ਕੋਸ਼ਿਸ਼ ਕੀਤੀ, ਇਹ ਕਿੱਥੇ ਮਾਰੀ, ਇਹ ਕਿੱਥੇ ਮਾਰੀ, ਇਹ ਕਿੱਧਰ ਮਾਰੀ, ਕਿੱਧਰ ਮਾਰੀ। ਉਹਨੇ ਮਾਰ ਮਾਰ ਕੇ ਨਾ ਆਪਣੇ ਵੱਲੋਂ ਕਿਉਂ ਮਾਰਨਾ ਚਾਹੁੰਦਾ ਸੀ ਬਿਲਕੁਲ ਕਿ ਮਰ ਜੇ। ਉਹਦੇ ਇੱਕ ਮੁੰਡਾ ਹੀ ਆਇਆ, ਉਹਦੇ ਉੱਤੇ ਲੰਮੇ ਪੈ ਗਿਆ ਤੇ ਇੰਨੇ ਤੇ ਉਹਦੇ ਢਿੱਡ 'ਚ ਕਿਰਚ ਮਾਰ ਦੇਣੀ ਸੀ ਉਹਨੇ।
ਕੀ ਚਾਹੁੰਦੇ ਕੀ ਉਹ? ਕਾਰਵਾਈ ਕੀ ਹੋਣੀ ਚਾਹੀਦੀ ਹੈ ਵੀ ਜਿੱਦਾਂ?
ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਇਹਨੂੰ। ਇਹ ਉਹਦੇ ਉਹਦੇ ਕੁਛ ਰਹਿਣਾ ਹੀ ਨਹੀਂ ਚਾਹੀਦਾ ਉਹਦੇ ਵਾਸਤੇ। ਜਿਸ ਤਰ੍ਹਾਂ ਮੇਰੇ ਹਸਬੈਂਡ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ ਨਾ, ਉਹਦਾ ਬਸ ਖਤਮ ਕਰ ਦੋ ਉਹਦਾ ਇਹ ਕੰਮ।
ਪ੍ਰਸ਼ਾਸਨ ਕੋ ਕੀ ਮੰਗ ਕਰਦੇ ਹੋ?
ਆਹ ਵੇਖੋ, ਬੱਚੇ ਦੇ ਵੀ ਕੱਪੜੇ ਲਿਬੜੇ ਤੇ ਮੈਂ ਤਾਂ ਬੱਚਾ ਛੋਟਾ ਹੀ ਲੈ ਕੇ ਗਈ ਨਾਲ, ਮੇਰਾ ਬੱਚਾ ਚੱਲਦਾ ਨਹੀਂ, ਫਿਰਦਾ ਨਹੀਂ, ਕੁਛ ਨਹੀਂ।
ਪ੍ਰਸ਼ਾਸਨ ਕੋ ਕੀ ਮੰਗ ਕਰਦੇ ਹੋ?
ਮੈਂ ਮੰਗ ਕਰਦੀ ਹਾਂ ਕਿ ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਪੁੱਤ, ਉਹ ਹੀਰੋ ਹੋਂਡਾ ਲਾਉਣ ਡਿਆ ਸੀ ਬੂਹੇ 'ਚ ਤੇ ਮੈਂ ਕਿਹਾ ਵੀ ਹੀਰੋ ਹੋਂਡਾ ਥੋੜਾ ਕੁ ਅੱਗੇ ਕਰ ਲਾ। ਉਹਨੇ ਮੈਨੂੰ ਥੜੀ ਖਿੱਚ ਕੇ ਨਾ ਤੇ ਥੜੀ ਤੋਂ ਥੱਲੇ ਲੈ ਕੇ ਥੱਪੜ ਮਾਰ ਦਿੱਤਾ ਮੇਰੇ। ਨਾਲੇ ਪੁੱਤ ਮੈਨੂੰ ਬੜਾ ਕੁਛ ਬੋਲਿਆ ਗੰਦ ਨੇ। ਮੈਂ ਉਤਰਨ ਮੇਰੀ ਆ ਛਾਲੀ ਆਣ ਡਿਆ ਸੀ, ਕਹਿੰਦਾ ਤੂੰ ਮਾਤਾ ਨਾਲ, ਸਾਡੀ ਭੂਆ ਨਾਲ ਕਿਉਂ ਇਸ ਤਰ੍ਹਾਂ ਕਰਨਾ? ਉਹ ਹੈ ਉਹਦੀ ਇਹਦੇ ਨਾਲ ਉਹਨੇ ਕਿਰਚਾਂ ਮਾਰ ਦਿੱਤੀਆਂ, ਮੈਂ ਤੇ ਉੱਥੇ ਹੀ ਟਿਕ ਗਈ। ਮੇਰਾ ਪੁੱਤ ਮਾਰ ਕੇ ਸੁੱਟ ਗਿਆ। ਤੁਸੀਂ ਮੇਰੀ ਗੱਲ ਸੁਣੋ, ਮੇਰਾ ਪੁੱਤਰਾ ਵਰਗਾ ਟੁੱਕ ਟੁੱਕ ਕੇ ਮੇਰੇ ਸਾਹਮਣੇ ਮਾਰੋ ਉਹਨਾਂ ਨੇ ਸੀਨਾ ਕਰਾਂ ਕਿ ਉਹ ਗਰੀਬ ਬੰਦਾ ਮਾਰਿਆ, ਪਿਓ ਸਿਰ ਤੇ ਹੈ ਨਹੀਂ। ਇਸਲਾਮਾਬਾਦ ਉਹ ਉਹਦਾ ਮੈਂ ਬਹੁਤ ਮੇਰੇ ਸਾਹਮਣੇ ਮਾਰਨਾ ਉਹਨੂੰ, ਮੈਂ ਮਰ ਜਾਵਾਂ ਤੇ ਮੈਂ ਤਾਂ ਮੇਰੇ ਨੂੰ ਨਾ ਕੁਛ ਬਗਾਨੇ ਨੂੰ ਹੋਏ ਹੈਂ। ਉਹਦਾ ਪਿਓ ਸਿਰ ਤੇ ਨਹੀਂ, ਮਾਂ ਕੁਛ।
ਮੈਂ ਮੈਡੀਕਲ ਅਫਸਰ ਸਿਵਲ ਹਸਪਤਾਲ ਗੁਰਦਾਸਪੁਰ ਤੋਂ ਬੋਲ ਰਿਹਾ। ਸਾਡੇ ਕੋਲ ਸ਼ਾਮੀ ਸਾਢੇ ਛੇ ਵਜੇ ਇੱਕ ਮਰੀਜ਼ ਅਰੁਣ ਕੁਮਾਰ ਸਨ of Rakesh Kumar Islamabad ਮਹੱਲੇ ਤੋਂ ਆਇਆ ਸੀਗਾ। ਇਹਦੇ ਪੇਟ ਤੇ ਕੁਝ ਕੱਟ ਲੱਗੇ ਹੋਏ ਹਨ, ਜਿਹਨੂੰ ਆਪਾਂ ਸੀਟੀ ਕਰਵਾ ਕੇ ਦੇਖ ਰਹੇ ਹਾਂ ਕਿ ਇਹਦੇ ਵਿੱਚ ਕੋਈ ਪ੍ਰੋਬਲਮ ਹੈ ਕਿ ਨਹੀਂ ਹੈ। ਬਾਕੀ ਪੇਸ਼ੈਂਟ ਸਟੇਬਲ ਹੈਗਾ ਇਸ ਵੇਲੇ।
ਕਿੰਨੇ ਕੁ ਉਹਦੇ ਸੱਟ?
ਕੱਟ ਪੰਜ ਕੱਟ ਲੱਗੇ ਨੇ। ਕੱਟ ਮੋਸਟਲੀ ਸੁਪਰਫੀਸ਼ੀਅਲ ਨੇ, ਕੋਈ ਡੀਪ ਕੱਟ ਨਹੀਂ ਹੈਗਾ।
ਕੀ ਕੰਡੀਸ਼ਨ ਪੇਸ਼ੈਂਟ?
ਪੇਸ਼ੈਂਟ ਸਟੇਬਲ ਹੈ ਜੀ।
ਚੱਲ ਰਿਹਾ ਉਹਦਾ ਟ੍ਰੀਟਮੈਂਟ?
ਹਾਂ, ਟ੍ਰੀਟਮੈਂਟ ਚੱਲ ਰਿਹਾ। ਪੇਸ਼ੈਂਟ ਪੂਰਾ ਓਰੀਐਂਟਡ ਨਹੀਂ ਹੈਗਾ, ਸ਼ਾਇਦ ਉਹਨੇ ਕੁਝ ਖਾਧਾ ਪੀਤਾ।